ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib channel ਤੇ। ਲੋ ਜੀ, ਆਪਣੇ ਕਈ ਦਿਨਾਂ ਤੋਂ ਕਲਰ ਹੋ ਰਿਹਾ ਸੀਗਾ, ਅੱਜ ਕਲਰ ਦਾ ਤੇ ਪੱਥਰ ਲਾਉਣ ਦਾ ਕੰਮ ਨਿਬੜ ਗਿਆ। ਹੁਣ ਆਪਾਂ ਸਫਾਈ ਕਰਦੇ ਹਾਂ ਰੂਮ ਦੀ। ਸਫਾਈ ਕਰਕੇ ਫਿਰ ਆਪਾਂ ਸਮਾਨ ਅੰਦਰ ਰੱਖ ਲਾਂਗੇ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ। ਤੇ ਜੇ ਕੋਈ ਕਮੀ ਹੁੰਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਕਲਰ ਦੇਖੋ ਕਰਵਾਤਾ। ਕਲਰ ਤੁਸੀਂ ਦੱਸਿਓ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ, ਕਿੱਦਾਂ ਲੱਗਿਆ ਰੂਮ, ਵਧੀਆ ਲੱਗਿਆ ਜਾਂ ਨਹੀਂ ਵਧੀਆ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਹੁਣ ਤੁਹਾਨੂੰ ਬਾਹਰੋਂ ਦਿਖਾਉਂਦੇ ਹਾਂ। ਬਾਹਰ ਆਪਾਂ ਆਹ ਵਾਲਾ ਕਲਰ ਕਰਾਇਆ ਤੇ ਜਿਹੜਾ ਕਿਚਨ 'ਚ ਕਰਿਆ ਉਹ ਟਾਇਲ ਨਾਲ ਦਾ ਕੀਤਾ ਹੋਇਆ, ਤਾਂ ਕਰਕੇ ਉਹ ਹੋਰ ਕਲਰ ਆ, ਉਹ ਲਾਈਟ। ਗਰਿੱਲਾਂ 'ਚ ਵੀ ਕਲਰ ਕਰੀ ਜਾਂਦਾ ਗਾ ਵੀਰਾ। ਤੇ ਆ ਦੇਖੋ ਆਪਣਾ ਸਾਰਾ ਸਮਾਨ ਬਾਹਰੇ ਪਿਆ, ਅੱਜ ਧੁੱਪ ਲਵਾਈ ਆ ਸਾਰਾ ਦਿਨ। ਪਹਿਲਾਂ ਉਹ ਸ਼ੈੱਡ ਥੱਲੇ ਲਾਇਆ ਹੋਇਆ ਸੀਗਾ, ਮੀਂਹ ਆਉਂਦੇ ਹੈਗੇ ਤਾਂ ਕਰਕੇ। ਅਰਸ਼ ਸਾਫ਼ ਕਰ ਰਹੀ ਹੈ, ਵਿੱਚੋਂ ਰੇਤਾ ਮਿੱਟੀ ਕੱਢ ਰਹੀ ਆ ਵੀ ਇੱਕ ਵਾਰ ਚੰਗੀ ਤਰ੍ਹਾਂ ਸਾਫ਼ ਹੋ ਗਿਆ ਨਾ, ਕਿਹੜਾ ਰੋਜ਼ ਰੋਜ਼ ਹੁੰਦਾ ਗਾ। ਉੱਪਰੋਂ ਦਾ ਆਪਾਂ ਕਰ ਲੈਂਦੇ ਹਾਂ, ਕੱਢੇ ਨਹੀਂ ਨਾ ਜਾਂਦੇ ਬਾਹਰ, ਕੱਢਣੇ ਬਹੁਤ ਔਖੇ ਆ। ਹਾਂਜੀ, ਹੁਣ ਆਪਾਂ ਇੱਥੇ ਝਾੜੂ ਲਾ ਤਾ, ਚੰਗੀ ਤਰ੍ਹਾਂ ਧੋ ਦਾਂਗੇ। ਲਓ ਜੀ, ਧੋਤਾ ਪਾਈਪ ਨਾਲ ਤੇ ਸਾਰਾ ਜਿਹੜਾ ਕਲਰ ਦੇ ਛਿੱਟੇ ਛੁੱਟੇ ਪਏ ਆ ਉਹ ਰੇਗਮਾਰ ਨਾਲ ਸਾਫ਼ ਕਰਤੇ, ਲਾ ਤੇ। ਤੇ ਹੁਣ ਆਪਣੀ ਕਿਚਨ ਵੀ ਹੋ ਗਈ ਤੇ ਰੂਮ ਵੀ ਹੋ ਗਿਆ। ਇੱਕ ਰੂਮ ਰਹਿ ਗਿਆ, ਉਹ ਦੇਖਦੇ ਹਾਂ ਕੀ ਬਣਦਾ ਗਾ। ਐ ਰੇਗਮਾਰ ਨਾਲ ਸਾਰੇ ਦਾਗ ਧੱਬੇ ਲਹਿ ਜਾਂਦੇ ਹੈਗੇ, ਉਹਦੇ ਨਾਲ ਸਾਫ਼ ਕਰਦੇ, ਸੀਮੈਂਟ ਲੱਗਿਆ ਜਾਂ ਜਿਹੜੇ ਕਲਰ ਦੇ ਦਾਗ ਲੱਗੇ ਹੈਗੇ, ਸਾਰੇ ਰੇਗਮਾਰ ਨਾਲ ਸਾਫ਼ ਹੋ ਜਾਣਗੇ। ਸਾਫ਼ ਕਰਕੇ ਹੁਣ ਆਪਾਂ ਬੈੱਡ ਅੰਦਰ ਲਾ ਦਾਂਗੇ। ਰਾਤ ਨੂੰ ਮੀਂਹ ਦਾ ਕੋਈ ਪਤਾ ਨਹੀਂ ਵੀ ਕਦੋਂ ਆ ਜਾਵੇ। ਲਓ ਜੀ, ਸਾਫ਼ ਕਰਤਾ ਆਪਾਂ।
ਲਓ ਜੀ, ਧੋ ਕੇ ਸਾਫ਼ ਹੋ ਗਿਆ। ਕਿੱਦਾਂ ਲੱਗਦਾ ਗਾ ਦੇਖੋ, ਸੋਹਣਾ ਲੱਗ ਰਿਹਾ ਹੈ ਨਾ। ਤੁਸੀਂ ਵੀ ਦੱਸਣਾ ਕਿੱਦਾਂ ਲੱਗਦਾ। ਤੇ ਹੁਣ ਸਾਰਾ ਸਮਾਨ ਬੈੱਡ ਵਗੈਰਾ ਅੰਦਰ ਲਾ ਦਾਂਗੇ, ਫਿਰ ਕੱਲ੍ਹ ਨੂੰ ਜਿਹੜਾ ਬੈੱਡਾਂ 'ਚ ਸਮਾਨ ਪਾਉਣਾ ਵਾਲਾ ਉਹ ਕੱਲ੍ਹ ਨੂੰ ਪਾਵਾਂਗੇ। ਸਫਾਈ ਚੰਗੀ ਤਰ੍ਹਾਂ ਕੀਤੀ ਜਾਊਗੀ ਫਿਰ। ਲਓ ਜੀ, ਹੁਣ ਆਪਣਾ ਰੂਮ ਉੱਚਾ ਵੀ ਹੋ ਗਿਆ। ਪਹਿਲਾਂ ਨੀਵਾਂ ਸੀ, ਪਾਣੀ ਵੜ ਜਾਂਦਾ ਸੀ ਬਾਹਰੋਂ ਜਦੋਂ ਮੀਂਹ ਆਉਂਦਾ ਸੀ। ਹੁਣ ਉੱਚਾ ਹੋ ਗਿਆ, ਹੁਣ ਪਾਣੀ ਨਹੀਂ ਆਇਆ ਕਰਨਾ। ਫਰਸ਼ ਉੱਚਾ ਚੱਕਤਾ। ਲਓ ਜੀ, ਧੋਤਾ ਗਿਆ ਹੁਣ ਆਪਣਾ ਰੂਮ ਪੂਰਾ ਸਾਫ਼ ਹੋ ਗਿਆ। ਦੇਖੋ ਹੁਣ ਆਪਾਂ ਬੈੱਡ ਲਗਾ ਤੇ ਕਿੱਦਾਂ ਲੱਗਦਾ ਦੇਖੋ, ਦੱਸਿਓ ਜ਼ਰੂਰ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸਾਡੀ ਕੋਸ਼ਿਸ਼ ਕਿੱਦਾਂ ਦੀ ਲੱਗੀ ਸਾਨੂੰ, ਪਰਮਾਤਮਾ ਨੇ ਇੰਨੇ ਕੁ ਜੋਗੇ ਕੀਤੇ। ਧੰਨਵਾਦ।